ਕੀ ਨਾਮ ਤੁਹਾਡਾ?
ਹੈ ਜੀ।
ਕੀ ਨਾਮ ਹੈ ਤੁਹਾਡਾ?
ਪ੍ਰਦੀਪ ਸਿੰਘ ਹੈ ਜੀ।
ਕਿੱਥੇ ਰਹਿਣਾ?
ਸੰਧਾਰਸੀ ਤੋਂ ਜੀ, ਲਖਨੌਰ ਹੈ ਜੀ।
ਅਹ ਤੇ ਕੀ ਮੈਟਰ ਹੋਇਆ, ਕਿਵੇਂ ਝਗੜਾ ਹੋਇਆ?
ਮੈਂ ਤਾਂ ਦੁਕਾਨ 'ਤੇ ਆਈ, ਅਸੀਂ ਕਹਿੰਦਾ ਟਾਈਮ ਜ਼ਿਆਦਾ ਹੋ ਗਿਆ, ਹੁਣ ਕੁਛ ਨਹੀਂ ਹੈਗਾ ਜੀ। ਅਸੀਂ ਸਮਾਨ ਜਿਹਾ ਇਕੱਠਾ ਕਰਨ ਲੱਗੇ ਅਤੇ ਭਈਏ ਫੋਨ ਚੱਕ ਕੇ ਦੌੜ ਗਏ ਜੀ ਅਤੇ ਅੱਡੇ ਤੱਕ ਪਹੁੰਚੇ ਅਤੇ ਕਹਿੰਦਾ ਫੋਨ ਆਪਣਾ ਖੋਸ ਲਿੱਤਾ ਉਹਨੇ, ਪਿੱਛੇ ਦੇ ਆ ਕੇ ਮੇਰੇ ਡੰਡਾ ਮਾਰਿਆ ਫੋਨ ਦੇ ਉੱਪਰ।
ਅਹ ਕੋਈ ਪੁਰਾਣਾ ਝਗੜਾ, ਪੁਰਾਣਾ ਰੰਜਿਸ਼?
ਨਾ ਜੀ, ਕਦੇ ਨਹੀਂ ਦੇਖਿਆ ਜੀ।
ਅਹ ਦੁਕਾਨ ਕੀ ਚੀਜ਼ ਦੀ, ਕੀ ਚੀਜ਼ ਦਾ ਸਮਾਨ ਹੈ?
ਖਾਣੇ ਪੀਣੇ ਦਾ ਸਮਾਨ ਰੱਖਿਆ ਹੋਇਆ ਜੀ ਬਸ।
ਤੇ ਕੋਈ ਪ੍ਰਸ਼ਾਸਨ ਨਾਲ ਤੁਹਾਡੀ ਅਹ, ਮਾਤਾ ਲਾਪਤਾ ਹੋਇਆ ਜਾਂ ਕੋਈ ਲੈ ਤੁਹਾਡਾ ਇਹਨਾਂ ਨੇ, ਅਹ, ਬਿਆਨ ਲੈਣ ਆਇਆ?
ਆਏ ਜੀ, ਹਾਂਜੀ।
ਕੀ ਬਿਆਨ ਦਿੱਤਾ?
ਬਿਆਨ ਇਹ ਦਿੱਤਾ ਸੀ ਵੀ ਇਹਨਾਂ ਭਈਆਂ ਦਾ ਕੋਈ ਇਲਾਜ ਕੀਤਾ ਜਾਵੇ, ਕੋਈ ਪਛਾਣ ਮੰਗ ਅਸੀਂ ਕੀਤੀ ਹੈ ਜੀ। ਸਾਡੇ ਪਿੰਡ 'ਚ ਨਾ ਦਿਨ 'ਚ ਨਾ ਰਾਤ ਕੋਈ ਐਵੇਂ ਘੁੰਮਦੇ ਰਹਿੰਦੇ ਭਈਏ।
ਕਿੰਨੇ ਕੁ ਅਹ, ਭਈਏ ਸੀ ਜਿਹੜੇ ਜਿਹਨਾਂ ਨੇ ਤੁਹਾਨੂੰ ਕੁੱਟਮਾਰ ਕੀਤੀ?
ਪੰਜ ਸੱਤ ਭਈਏ ਦੇ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਕੀ ਮੰਗ ਕਰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਮੰਗ ਇਹੀ ਕਰ ਰਹੇ ਵੀ ਸਾਡੀ ਸੁਣਵਾਈ ਹੋਵੇ।
ਅੱਜ ਜਿਹੜਾ ਜਿੰਦਰਾ ਹਸਪਤਾਲ ਆਏ ਹੋ, ਜਿਹੜਾ ਸੰਦਾਸੀ ਪਿੰਡ ਮੈਟਰ ਹੈ, ਕੀ ਮੈਟਰ ਸੀ ਉਹ?
ਇਹ ਜੀ ਸਾਨੂੰ ਇਤਲਾਹ ਮਿਲੀ ਸੀ ਕਿ rajpura ਸਿਟੀ ਤੋਂ ਵੀ ਇੱਕ ਲੜਾਈ ਝਗੜਾ ਹੋਣ ਕਰਕੇ ਹਰਦੀਪ ਸਿੰਘ ਸੱਟਾਂ ਲੱਗਣ ਕਰਕੇ ਏਪੀ ਜੈਨ ਹਸਪੀਟਲ ਦਾਖਲ ਹੋਇਆ, ਜਿੱਥੋਂ ਅਸੀਂ ਪਤਾ ਕਰਕੇ ਇਹਨਾਂ ਦਾ ਪਤਾ ਕੀਤਾ, ਜਿੱਥੋਂ ਰੈਫਰ ਹੋ ਕੇ ਰਜਿੰਦਰਾ ਹਸਪੀਟਲ ਆਏ ਸੀ, ਜਿੱਥੋਂ ਇਹਨਾਂ ਦੀ ਅੱਜ ਸਟੇਟਮੈਂਟ ਲਈ ਗਈ ਆ, ਜਿਹਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੇ ਇਹਦੀ ਕੁੱਟਮਾਰ ਕੀਤੀ ਗਈ ਆ। ਤਾਂ ਉਹਨਾਂ ਬਾਰੇ ਇਹਨੂੰ ਪਹਿਚਾਣ ਨਹੀਂ ਹੈਗੀ। ਜਦੋਂ ਪਹਿਚਾਣ ਆਉਣ 'ਤੇ ਸਾਹਮਣੇ ਲਿਆ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਕੋਈ ਦੱਸਿਆ ਉਹਨਾਂ ਨੇ?
ਉਮਰ ਦਾ ਵੀ ਤਕਾਜ਼ਾ ਨਹੀਂ ਹੈਗਾ ਇਹਨੂੰ, ਹਮ, ਪ੍ਰਵਾਸੀ ਮਜ਼ਦੂਰ ਹੀ ਦੱਸੇ ਨੇ ਇਹਨੇ, ਉਮਰ ਦਾ ਕੋਈ ਤਕਾਜ਼ਾ ਨਹੀਂ ਹੈਗਾ ਅਤੇ ਪਹਿਚਾਣ ਵੀ ਨਹੀਂ ਆਈ ਇਹਦੀ।
ਕੋਈ ਪੁਰਾਣਾ ਝਗੜਾ?
ਨਹੀਂ, ਕੋਈ ਪੁਰਾਣਾ ਕੋਈ ਝਗੜਾ ਨਹੀਂ ਹੈਗਾ। ਵੈਸੇ ਹੀ ਉਹ ਸਮਾਨ ਲੈਣ ਦੇ ਉਹ ਤੌਰ 'ਤੇ ਆਏ ਸੀ, ਜਿਹਨਾਂ ਨੇ ਪੈਗ ਵਗੈਰਾ ਲਾਇਆ ਹੋਇਆ ਸੀ, ਸ਼ਰਾਬ ਪੀਤੀ ਹੋਈ ਦੇ ਵਿੱਚ ਖਾਧੀ ਪੀਤੀ 'ਚ ਇਹਦਾ ਮੋਬਾਈਲ ਖੋਹਣ ਕਰਕੇ।
ਤੇ ਕੋਈ ਕੋਈ ਚੀਜ਼ ਕੋਈ ਹੋਈ ਜਾਂ ਕੋਈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਕਿੰਨੀ ਕੁ ਅਹ, ਸੱਟਾਂ ਸੁੱਟਾਂ ਆਈਆਂ ਇਹਨਾਂ ਨੂੰ?
ਸੱਟਾਂ ਤਾਂ ਐਮ ਐਲ ਆਰ ਦੇ ਹਿਸਾਬ ਨਾਲ ਜੇ ਜੈਸੇ ਵੀ ਹੋਏਗੀ, ਉਹ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।